ਉਹਨਾਂ ਦੇ ਪਿੰਡ ਦੇ ਹੀ ਦੋ ਬੰਦੇ ਬਲਰਾਜ ਸਿੰਘ ਬੱਬੂ ਤੇ ਬੇਅੰਤ ਸਿੰਘ ਕਾਲੂ, ਇਹ ਉਦਣ ਅਠਾਰਾਂ ਤਰੀਕ ਨੂੰ ਸ਼ਾਮ ਨੂੰ ਇਹਦੇ ਗੁਰਚਰਨ ਦੇ ਨਾਲ ਸੀਗੇ। ਇਹਨਾਂ ਨੇ ਬੈਠ ਕੇ ਪਹਿਲਾਂ ਕਿਤੇ ਡਰਿੰਕ ਕੀਤੀ ਹੈ, ਉਸ ਤੋਂ ਬਾਅਦ ਇਹਨਾਂ ਦੀ ਕੋਈ ਆਪਸ ਤਕਰਾਰਬਾਜ਼ੀ ਹੋਈ, ਫਿਰ ਇਹ ਦੋਨਾਂ ਨੇ ਮਿਲ ਕੇ ਉਹਨੂੰ ਪਹਿਲਾਂ ਕੁੱਟਿਆ, ਡਰਿੰਕ ਕਰਵਾ ਕੇ ਉਹਨੂੰ ਨਹਿਰ 'ਚ ਸੁੱਟਤਾ ਸੀ। ਪਰ ਇਹਨਾਂ ਦੀ ਪੁਰਾਣੀ ਵੀ ਆਪਸ 'ਚ ਕੋਈ ਪਹਿਲਾਂ ਇੱਕ ਵਾਰ ਤਕਰਾਰਬਾਜ਼ੀ ਚੱਲ ਰਹੀ ਸੀਗੀ। ਹਲੇ ਜੇ ਅਸੀਂ ਤਫਤੀਸ਼ ਤੇ ਸਾਰੀਆਂ ਗੱਲਾਂ ਅਸੀਂ ਪਿੰਡ ਤੋਂ ਵੈਰੀਫਾਈ।
ਸ਼੍ਰੀ FATEHGARH SAHIB ਦੇ ਪਿੰਡ ਤਲਾਨੀਆਂ ਦੇ ਵਿਅਕਤੀ ਦੇ ਲਾਪਤਾ ਹੋਣ ਮਗਰੋਂ ਉਸ ਦੀ ਲਾਸ਼ ਨਹਿਰ 'ਚੋਂ ਬਰਾਮਦ ਕੀਤੀ ਗਈ ਹੈ। ਪੁਲਿਸ ਵੱਲੋਂ ਇਸ ਤੇ ਹੱਤਿਆ ਦਾ ਸ਼ੱਕ ਜ਼ਾਹਰ ਕੀਤਾ ਗਿਆ ਅਤੇ ਪੁਲਿਸ ਵੱਲੋਂ ਇਸ ਦੀ ਪੜਤਾਲ ਕੀਤੀ ਗਈ ਹੈ ਅਤੇ ਮਾਮਲਾ ਕਤਲ ਦਾ ਨਿਕਲਿਆ ਤੇ ਥਾਣਾ FATEHGARH SAHIB ਦੀ ਪੁਲਿਸ ਨੇ ਪਿੰਡ ਤਲਾਨੀਆਂ ਦੇ ਹੀ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਐਸਪੀ ਸੁਖਨਾਥ ਸਿੰਘ ਨੇ ਦੱਸਿਆ ਕਿ ਅਠਾਰਾਂ ਤਰੀਕ ਨੂੰ ਸ਼ਾਮ ਨੂੰ ਸ਼ਿਕਾਇਤ ਮਿਲੀ ਸੀ ਕਿ ਪਿੰਡ ਤਲਾਨੀਆਂ ਦਾ ਗੁਰਚਰਨ ਸਿੰਘ ਲਾਪਤਾ ਹੈ, ਜਿਸ ਦੀ ਕਿ ਲਾਸ਼ ਬੀਤੇ ਦਿਨ ਹੀ ਮਿਲੀ ਹੈ, ਜਿਸ ਤੇ ਪਰਿਵਾਰ ਵੱਲੋਂ ਹੱਤਿਆ ਦਾ ਸ਼ੱਕ ਜ਼ਾਹਰ ਕਰਦਿਆਂ ਪੁਲਿਸ ਨੂੰ ਸੂਚਿਤ ਕੀਤਾ ਅਤੇ ਪੁਲਿਸ ਜਾਂਚ 'ਚ ਪਾਇਆ ਗਿਆ ਕਿ ਪਿੰਡ ਦੇ ਹੀ ਦੋ ਵਿਅਕਤੀਆਂ ਵੱਲੋਂ ਹੱਤਿਆ ਕੀਤੀ ਗਈ ਹੈ। ਇਹਨਾਂ ਦੋਵਾਂ ਨੇ ਪਹਿਲਾਂ ਮ੍ਰਿਤਕ ਨਾਲ ਮਿਲ ਕੇ ਸ਼ਰਾਬ ਪੀਤੀ ਅਤੇ ਇਸ ਦੌਰਾਨ ਇਹਨਾਂ ਦਾ ਆਪਸ 'ਚ ਤਕਰਾਰਬਾਜ਼ੀ ਹੋਈ ਅਤੇ ਦੋਹਾਂ ਆਰੋਪੀਆਂ ਨੇ ਮ੍ਰਿਤਕ ਨੂੰ ਨਹਿਰ 'ਚ ਸੁੱਟ ਦਿੱਤਾ। ਦੋਵੇਂ ਆਰੋਪੀਆਂ ਤੋਂ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ। ਬਾਕੀ ਪੜਤਾਲ ਜਾਰੀ ਹੈ।
ਇਹ ਜੀ ਸਾਡਾ ਅਠਾਰਾਂ ਤਰੀਕ ਸ਼ਾਮ ਨੂੰ ਫਤਿਹਗੜ੍ਹ ਸਾਹਿਬ ਥਾਣੇ ਦੇ ਏਰੀਆ ਤਲਾਣੀਆਂ ਪਿੰਡ ਹੈ, ਉੱਥੇ ਦਾ ਇੱਕ ਬੰਦਾ ਸੀਗਾ ਗੁਰਚਰਨ ਸਿੰਘ ਸਨ of Baljit Singh, ਉਹ ਮਿਸਿੰਗ ਸੀਗਾ ਜੀ ਅਠਾਰਾਂ ਤਰੀਕ ਸ਼ਾਮ ਤੋਂ। ਤੇ ਉਹਨਾਂ ਦੀ ਕੱਲ੍ਹ ਸਵੇਰੇ ਸਾਨੀਪੁਰ ਕੋਲ ਨਹਿਰ 'ਚੋਂ ਉਹਨਾਂ ਦੀ ਬੋਡੀ ਮਿਲੀ ਹੈ। ਤਾਂ ਉਹਦੇ ਪਰਿਵਾਰ ਵਾਲੇ ਪਹਿਲਾਂ ਆਪਣੇ ਤੌਰ 'ਤੇ ਭਾਲ ਕਰ ਰਹੇ ਸੀਗੇ, ਫਿਰ ਉਹਨਾਂ ਨੂੰ ਸ਼ੱਕ ਸੀਗਾ ਕਿ ਜਿੱਥੇ ਨਾਲ ਉਹ ਲਾਸਟ ਰੱਖਿਆ ਗਿਆ ਸੀਗਾ। ਤਾਂ ਜਦੋਂ ਉਹਨਾਂ ਦੀ ਤਫਤੀਸ਼ ਕੀਤੀ, ਕੈਮਰੇਜ਼ ਵਗੈਰਾ ਦੇਖੇ, ਉਹ ਟੈਕਨੀਕਲ ਇਨਵੈਸਟੀਗੇਸ਼ਨ ਕੀਤੀ, ਤਾਂ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਦੇ ਪਿੰਡ ਦੇ ਹੀ ਦੋ ਬੰਦੇ ਬਲਰਾਜ ਸਿੰਘ ਬੱਬੂ ਤੇ ਬੇਅੰਤ ਸਿੰਘ ਕਾਲੂ, ਇਹ ਉਦਣ ਅਠਾਰਾਂ ਤਰੀਕ ਨੂੰ ਸ਼ਾਮ ਨੂੰ ਇਹਦੇ ਗੁਰਚਰਨ ਦੇ ਨਾਲ ਸੀਗੇ। ਇਹਨਾਂ ਨੇ ਬੈਠ ਕੇ ਪਹਿਲਾਂ ਕਿਤੇ ਡਰਿੰਕ ਕੀਤੀ ਹੈ, ਉਸ ਤੋਂ ਬਾਅਦ ਇਹਨਾਂ ਦੀ ਕੋਈ ਆਪਸ ਤਕਰਾਰਬਾਜ਼ੀ ਹੋਈ, ਫਿਰ ਇਹ ਦੋਨਾਂ ਨੇ ਮਿਲ ਕੇ ਉਹਨੂੰ ਪਹਿਲਾਂ ਕੁੱਟਿਆ, ਡਰਿੰਕ ਕਰਵਾ ਕੇ ਉਹਨੂੰ ਨਹਿਰ 'ਚ ਸੁੱਟਤਾ ਸੀਗਾ ਮਾਰ ਕੇ।
ਕਿਹੜੀ ਨੇ ਸੁੱਟਿਆ ਜੀ, ਕਿੱਥੇ?
ਇਹ ਇੱਧਰ ਜਿਹੜੀ ਬਸੀ ਰੋਡ ਤੇ ਨਹਿਰ ਤੇ ਉੱਥੇ ਉਹਨੂੰ ਸੁੱਟਿਆ ਇਹਨਾਂ ਨੇ।
ਕੋਈ ਰਿਕਵਰੀ ਵਗੈਰਾ ਵੀ ਹੋਈ ਹੈ?
ਰਿਕਵਰੀ ਇਹਨਾਂ ਤੇ ਜੀ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਿਆ ਉਹ ਰਿਕਵਰ ਹੋਇਆ। ਇਹਨਾਂ ਕੋਲੋਂ ਮਰਨ ਵਾਲੇ ਦੇ ਕੱਪੜੇ ਵੀ ਹੈਗੇ ਆ, ਉਹ ਹਲੇ ਅਸੀਂ ਰਿਕਵਰ ਕਰਾਉਣੇ ਆ, ਪਰ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਿਆ ਉਹ ਹੈਗਾ। ਅਸੀਂ ਇਹਦੇ 'ਚ ਐਫ ਆਈ ਆਰ ਨੰਬਰ ਇਕਹੱਤਰ ਅੰਡਰ ਸੈਕਸ਼ਨ ਇੱਕ ਸੌ ਤਿੰਨ ਤਿੰਨ ਬੀ ਐਨ ਐਸ FATEHGARH SAHIB ਵਿਖੇ ਰਜਿਸਟਰ ਕਰ ਲਈ ਹੈ। ਦੋਨੇ ਜਣਿਆਂ ਨੂੰ ਅਸੀਂ ਅਰੈਸਟ ਕਰ ਲਿਆ। ਅੱਜ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਵਾਂਗੇ ਤੇ ਅੱਗੇ ਤਫਤੀਸ਼ ਕਰਾਂਗੇ।
ਵਜ੍ਹਾ ਰੰਜਿਸ਼ ਕੀ ਹੈ?
ਵਜ੍ਹਾ ਰੰਜਿਸ਼ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਇਹਨਾਂ ਦੀ ਪੁਰਾਣੀ ਵੀ ਆਪਸ 'ਚ ਕੋਈ ਪਹਿਲਾਂ ਇੱਕ ਵਾਰ ਤਕਰਾਰਬਾਜ਼ੀ ਚੱਲ ਰਹੀ ਸੀਗੀ। ਹਲੇ ਜੇ ਅਸੀਂ ਤਫਤੀਸ਼ ਤੇ ਸਾਰੀਆਂ ਗੱਲਾਂ ਅਸੀਂ ਪਿੰਡ ਤੋਂ ਵੈਰੀਫਾਈ ਕਰਾਂਗੇ।
ਰੰਜਿਸ਼ ਨੂੰ ਲੈ ਕੇ?
ਹਾਂਜੀ,
ਪਰ ਆਪਸੀ ਰੰਜਿਸ਼ ਨੂੰ ਲੈ ਕੇ
ਹਾਲੇ ਪ੍ਰੀਲਿਮਿਨਰੀ ਇਹੀ ਹੈ ਕਿ ਇਹਨਾਂ ਦੀ ਪਹਿਲਾਂ ਵੀ ਇੱਕ ਵਾਰ ਕਦੇ ਤੂੰ ਤੂੰ ਮੈਂ ਮੈਂ ਬਹਿਸ ਹੋਈ ਸੀਗੀ।
ਡੈੱਡ ਬੋਡੀ ਕਿੱਥੋਂ ਮਿਲੀ ਹੈ?
ਡੈੱਡ ਬੋਡੀ ਸਾਨੀਪੁਰ ਕੋਲ ਨਹਿਰ ਚੋਂ ਮਿਲੀ ਹੈ।
ਕਿ ਉਹਨਾਂ ਦੇ ਪਿੰਡ ਦੇ ਹੀ ਦੋ ਬੰਦੇ, ਬਲਰਾਜ ਸਿੰਘ ਬੱਬੂ ਤੇ ਬੇਅੰਤ ਸਿੰਘ ਕਾਲੂ, ਇਹ ਉਦਣ ਅਠਾਰਾਂ ਤਰੀਕ ਨੂੰ ਸ਼ਾਮ ਨੂੰ ਇਹਦੇ ਗੁਰਚਰਨ ਦੇ ਨਾਲ ਸੀਗੇ। ਇਹਨਾਂ ਨੇ ਬੈਠ ਕੇ ਪਹਿਲਾਂ ਕਿਤੇ ਡਰਿੰਕ ਕੀਤੀ ਹੈ, ਉਸ ਤੋਂ ਬਾਅਦ ਇਹਨਾਂ ਦੀ ਕੋਈ ਆਪਸ ਤਕਰਾਰਬਾਜ਼ੀ ਹੋਈ, ਫਿਰ ਇਹ ਦੋਨਾਂ ਨੇ ਮਿਲ ਕੇ ਉਹਨੂੰ ਪਹਿਲਾਂ ਕੁੱਟਿਆ, ਡਰਿੰਕ ਕਰਵਾ ਕੇ ਉਹਨੂੰ ਨਹਿਰ 'ਚ ਸੁੱਟਤਾ ਸੀ। ਪਰ ਇਹਨਾਂ ਦੀ ਪੁਰਾਣੀ ਵੀ ਆਪਸ 'ਚ ਕੋਈ ਪਹਿਲਾਂ ਇੱਕ ਵਾਰ ਤਕਰਾਰਬਾਜ਼ੀ ਚੱਲ ਰਹੀ ਸੀਗੀ। ਹਲੇ ਜੇ ਅਸੀਂ ਤਫਤੀਸ਼ ਤੇ ਸਾਰੀਆਂ ਗੱਲਾਂ ਅਸੀਂ ਪਿੰਡ ਤੋਂ ਵੈਰੀਫਾਈ।
ਸ਼੍ਰੀ FATEHGARH SAHIB ਦੇ ਪਿੰਡ ਤਲਾਨੀਆਂ ਦੇ ਵਿਅਕਤੀ ਦੇ ਲਾਪਤਾ ਹੋਣ ਮਗਰੋਂ ਉਸ ਦੀ ਲਾਸ਼ ਨਹਿਰ 'ਚੋਂ ਬਰਾਮਦ ਕੀਤੀ ਗਈ ਹੈ। police ਵੱਲੋਂ ਇਸ ਤੇ ਹੱਤਿਆ ਦਾ ਸ਼ੱਕ ਜ਼ਾਹਰ ਕੀਤਾ ਗਿਆ ਅਤੇ police ਵੱਲੋਂ ਇਸ ਦੀ ਪੜਤਾਲ ਕੀਤੀ ਗਈ ਹੈ ਅਤੇ ਮਾਮਲਾ ਕਤਲ ਦਾ ਨਿਕਲਿਆ ਤੇ ਥਾਣਾ FATEHGARH SAHIB ਦੀ police ਨੇ ਪਿੰਡ ਤਲਾਨੀਆਂ ਦੇ ਹੀ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਐਸਪੀ ਸੁਖਨਾਥ ਸਿੰਘ ਨੇ ਦੱਸਿਆ ਕਿ ਅਠਾਰਾਂ ਤਰੀਕ ਨੂੰ ਸ਼ਾਮ ਨੂੰ ਸ਼ਿਕਾਇਤ ਮਿਲੀ ਸੀ ਕਿ ਪਿੰਡ ਤਲਾਨੀਆਂ ਦਾ ਗੁਰਚਰਨ ਸਿੰਘ ਲਾਪਤਾ ਹੈ, ਜਿਸ ਦੀ ਕਿ ਲਾਸ਼ ਬੀਤੇ ਦਿਨ ਹੀ ਮਿਲੀ ਹੈ, ਜਿਸ ਤੇ ਪਰਿਵਾਰ ਵੱਲੋਂ ਹੱਤਿਆ ਦਾ ਸ਼ੱਕ ਜ਼ਾਹਰ ਕਰਦਿਆਂ police ਨੂੰ ਸੂਚਿਤ ਕੀਤਾ ਅਤੇ police ਜਾਂਚ 'ਚ ਪਾਇਆ ਗਿਆ ਕਿ ਪਿੰਡ ਦੇ ਹੀ ਦੋ ਵਿਅਕਤੀਆਂ ਵੱਲੋਂ ਹੱਤਿਆ ਕੀਤੀ ਗਈ ਹੈ। ਇਹਨਾਂ ਦੋਵਾਂ ਨੇ ਪਹਿਲਾਂ ਮ੍ਰਿਤਕ ਨਾਲ ਮਿਲ ਕੇ ਸ਼ਰਾਬ ਪੀਤੀ ਅਤੇ ਇਸ ਦੌਰਾਨ ਇਹਨਾਂ ਦਾ ਆਪਸ 'ਚ ਤਕਰਾਰਬਾਜ਼ੀ ਹੋਈ ਅਤੇ ਦੋਹਾਂ ਆਰੋਪੀਆਂ ਨੇ ਮ੍ਰਿਤਕ ਨੂੰ ਨਹਿਰ 'ਚ ਸੁੱਟ ਦਿੱਤਾ। ਦੋਵੇਂ ਆਰੋਪੀਆਂ ਤੋਂ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ। ਬਾਕੀ ਪੜਤਾਲ ਜਾਰੀ ਹੈ।
ਇਹ ਜੀ ਸਾਡਾ ਅਠਾਰਾਂ ਤਰੀਕ ਸ਼ਾਮ ਨੂੰ ਫਤਿਹਗੜ੍ਹ ਸਾਹਿਬ ਥਾਣੇ ਦੇ ਏਰੀਆ ਤਲਾਣੀਆਂ ਪਿੰਡ ਹੈ, ਉੱਥੇ ਦਾ ਇੱਕ ਬੰਦਾ ਸੀਗਾ ਗੁਰਚਰਨ ਸਿੰਘ ਸਨ of Baljit Singh, ਉਹ ਮਿਸਿੰਗ ਸੀਗਾ ਜੀ ਅਠਾਰਾਂ ਤਰੀਕ ਸ਼ਾਮ ਤੋਂ। ਤੇ ਉਹਨਾਂ ਦੀ ਕੱਲ੍ਹ ਸਵੇਰੇ ਸਾਨੀਪੁਰ ਕੋਲ ਨਹਿਰ 'ਚੋਂ ਉਹਨਾਂ ਦੀ ਬੋਡੀ ਮਿਲੀ ਹੈ। ਤਾਂ ਉਹਦੇ ਪਰਿਵਾਰ ਵਾਲੇ ਪਹਿਲਾਂ ਆਪਣੇ ਤੌਰ ਤੇ ਭਾਲ ਕਰ ਰਹੇ ਸੀਗੇ, ਫਿਰ ਉਹਨਾਂ ਨੂੰ ਸ਼ੱਕ ਸੀਗਾ ਕਿ ਜਿੱਥੇ ਨਾਲ ਉਹ ਲਾਸਟ ਦੇਖਿਆ ਗਿਆ ਸੀਗਾ। ਤਾਂ ਜਦੋਂ ਉਹਨਾਂ ਦੀ ਤਫਤੀਸ਼ ਕੀਤੀ, ਕੈਮਰੇਜ਼ ਵਗੈਰਾ ਦੇਖੇ, ਉਹ ਟੈਕਨੀਕਲ ਇਨਵੈਸਟੀਗੇਸ਼ਨ ਕੀਤੀ, ਤਾਂ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਦੇ ਪਿੰਡ ਦੇ ਹੀ ਦੋ ਬੰਦੇ, ਬਲਰਾਜ ਸਿੰਘ ਬੱਬੂ ਤੇ ਬੇਅੰਤ ਸਿੰਘ ਕਾਲੂ, ਇਹ ਉਦਣ ਅਠਾਰਾਂ ਤਰੀਕ ਨੂੰ ਸ਼ਾਮ ਨੂੰ ਇਹਦੇ ਗੁਰਚਰਨ ਦੇ ਨਾਲ ਸੀਗੇ। ਇਹਨਾਂ ਨੇ ਬੈਠ ਕੇ ਪਹਿਲਾਂ ਕਿਤੇ ਡਰਿੰਕ ਕੀਤੀ ਹੈ, ਉਸ ਤੋਂ ਬਾਅਦ ਇਹਨਾਂ ਦੀ ਕੋਈ ਆਪਸ ਤਕਰਾਰਬਾਜ਼ੀ ਹੋਈ, ਫਿਰ ਇਹ ਦੋਨਾਂ ਨੇ ਮਿਲ ਕੇ ਉਹਨੂੰ ਪਹਿਲਾਂ ਕੁੱਟਿਆ, ਡਰਿੰਕ ਕਰਵਾ ਕੇ ਉਹਨੂੰ ਨਹਿਰ 'ਚ ਸੁੱਟਤਾ ਸੀਗਾ ਮਾਰ ਕੇ।
ਕਿਹੜੀ ਨੇ ਸੁੱਟਿਆ ਜੀ, ਕਿੱਥੇ?
ਇਹ ਇੱਧਰ ਜਿਹੜੀ ਬਸੀ ਰੋਡ ਤੇ ਨਹਿਰ ਤੇ ਉੱਥੇ ਉਹਨੂੰ ਸੁੱਟਿਆ ਇਹਨਾਂ ਨੇ।
ਕੋਈ ਰਿਕਵਰੀ ਵਗੈਰਾ ਵੀ ਹੋਈ ਹੈ?
ਰਿਕਵਰੀ ਇਹਨਾਂ ਤੇ ਜੀ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਿਆ ਉਹ ਰਿਕਵਰ ਹੋਇਆ। ਇਹਨਾਂ ਕੋਲੋਂ ਮਰਨ ਵਾਲੇ ਦੇ ਕੱਪੜੇ ਵੀ ਹੈਗੇ ਆ, ਉਹ ਹਲੇ ਅਸੀਂ ਰਿਕਵਰ ਕਰਾਉਣੇ ਆ, ਪਰ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਿਆ ਉਹ ਹੈਗਾ। ਅਸੀਂ ਇਹਦੇ 'ਚ ਐਫ ਆਈ ਆਰ ਨੰਬਰ ਇਕਹੱਤਰ ਅੰਡਰ ਸੈਕਸ਼ਨ ਇੱਕ ਸੌ ਤਿੰਨ ਤਿੰਨ ਬੀ ਐਨ ਐਸ FATEHGARH SAHIB ਵਿਖੇ ਰਜਿਸਟਰ ਕਰ ਲਈ ਹੈ। ਦੋਨੇ ਜਣਿਆਂ ਨੂੰ ਅਸੀਂ ਅਰੈਸਟ ਕਰ ਲਿਆ। ਅੱਜ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਵਾਂਗੇ ਤੇ ਅੱਗੇ ਤਫਤੀਸ਼ ਕਰਾਂਗੇ।
ਵਜ੍ਹਾ ਰੰਜਿਸ਼ ਕੀ ਹੈ?
ਵਜ੍ਹਾ ਰੰਜਿਸ਼ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਇਹਨਾਂ ਦੀ ਪੁਰਾਣੀ ਵੀ ਆਪਸ 'ਚ ਕੋਈ ਪਹਿਲਾਂ ਇੱਕ ਵਾਰ ਤਕਰਾਰਬਾਜ਼ੀ ਚੱਲ ਰਹੀ ਸੀਗੀ। ਹਲੇ ਜੇ ਅਸੀਂ ਤਫਤੀਸ਼ ਤੇ ਸਾਰੀਆਂ ਗੱਲਾਂ ਅਸੀਂ ਪਿੰਡ ਤੋਂ ਵੈਰੀਫਾਈ ਕਰਾਂਗੇ।
ਰੰਜਿਸ਼ ਨੂੰ ਲੈ ਕੇ?
ਹਾਂਜੀ,
ਪਰ ਆਪਸੀ ਰੰਜਿਸ਼ ਨੂੰ ਲੈ ਕੇ
ਹਾਲੇ ਪ੍ਰੀਲਿਮਿਨਰੀ ਇਹੀ ਹੈ ਕਿ ਇਹਨਾਂ ਦੀ ਪਹਿਲਾਂ ਵੀ ਇੱਕ ਵਾਰ ਕਦੇ ਤੂੰ ਤੂੰ ਮੈਂ ਮੈਂ ਬਹਿਸ ਹੋਈ ਸੀਗੀ।
ਡੈਡ ਬੋਡੀ
ਡੈੱਡ ਬੋਡੀ ਸਾਨੀਪੁਰ ਕੋਲ ਨਹਿ- ਨਹਿਰ ਚੋਂ ਮਿਲੀ ਹੈ।